ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰਾਂ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੋਂ दादा ਬਕੱਠੇ ਬੈਠਾ ਮੇਰਾ ਬੜਾ ਰੂਮ ਕੰਦੇਸੀ ਪਾਣੀ ਮਿਲਣ ਦਾ ਪਰ ਇਹ ਜਦੋਂ ਸੀਐਮ ਬਣੇ ਸੀ ਪਾਜੀ ਉਸ ਤੋਂ ਬਾਅਦ ਆ ਯਾਰ ਮੈਨੂੰ ਮਿਲ ਕੇ ਆ ਨਹੀਂ ਪਰ ਰੱਬ ਨੇ ਕੋ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਗਿਆ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਨੇ ਜੇ ਕਰ ਗਿਆ ਅਸੀਂ ਇਨਸਾਨ ਆਪਣੇ ਜੇ ਪਹਿਲਾਂ ਆਪਣਾ ਸੰਭਾਲ ਲਈ ਇਲੈਕਸ਼ਨ ਦੇ ਬਾਅਦ ਨਹੀਂ ਕਰਨਾ ਕਿਉਂਕਿ ਜੇ ਕਿਸੇ ਦਾ ਦੁੱਖ ਤਾਂ ਨਹੀਂ ਬਣਾਇਆ ਉਹਦਾ ਫਾਇਦਾ ਕਿੰਨੂੰ ਆਇ ਤੇ ਇਹ ਹਰ ਤੇਰੇ ਭਾਰੀ ਨੂੰ ਮਿਲ ਅਬਨ ਜੀ ਅੱਜ ਮੇਰੇ ਕੋਲਸ ਮੇਰੇ ਬਹੁਤ ਹੀ ਪਿਆਰੇ ਤੁਹਾਡੇ ਸਾਰੇ ਸਾਦੇ ਪਿਆਰੇ ਨੀਟਰ ਸ਼ਟਰਾਂ ਵਾਲੇ ਜਿਹੜੇ ਮੇਰੇ ਮੁਕਾਬਲੇ ਚ ਇਲੈਕਸ਼ਨ ਲੜ ਰਹੇ ਉਹ ਆਏ ਮਨੂੰ ਡੇਢ ਮਹੀਨੇ ਤੋਂ ਇਹਨਾਂ ਦਾ ਬਹੁਤ ਖਤਰਾ ਪਿਆ ਹੋਇਆ ਸੀ ਇਲੈਕਸ਼ਨ ਦੇ ਵਿੱਚ ਮੈਂ ਅਕਬੀਰ ਅਬਰ ਅਬਰ ਕਰਕੇ ਇਲੈਕਸ਼ਨ ਕੱਢਿਆ ਪੂਰਾ ਤੇ ਮਨੂੰ ਆਇਆ ਸੀ ਕਿ ਇਹਨਾਂ ਨੇ ਬਹੁਤ ਜ਼ਿਆਦਾ ਵੋਟਾਂ ਲਈਆਂ ਮੈਂ ਤੁਹੇ ਅੱਗੇ ਜਾਣਗੇ ਪਰ ਅੱਜ ਇਹ मेरे पास आ गए <laughs> <laughs> ਮੇਰੇ ਬੱਚੋ ਜਿਕਰਾਂ ਮਾ ਚਿੰਤ ਬੁਣੀ ਦਾ ਹੋਸਾਇ ਤੇ ਜਰਨਾਲੀ ਜੈ ਬਿਖੋ ਜੀ ਅਸੀਂ ਦਿੱਤੇ ਰਸਤਾ ਆਪਣੇ ਬੰਦੇ ਆ ਤੇ ਸਾਨੂੰ ਨਹੀਂ ਪਤਾ ਵੀ ਗਲਤ ਕੀਤਾ ਸਹੀ ਕੀਤਾ ਲੇਕਿਨ ਅੱਜ ਜਿਹੜੇ ਇਲੈਕਸ਼ਨ ਹੋ ਗਏ ਐ ਇਲੈਕਸ਼ਨ ਹੋ ਗਏ ਸਾਰਾ ਕੁਝ ਹੋ ਗਿਆ ਸੀਗਾ ਅੱਜ ਆਪਾਂ ਇਕੱਠੇ ਬੈਠੇ ਮੇਰਾ ਬੜਾ ਰੂਮ ਕੰਦੀ ਸਿੰਘ ਭਾਜੀ ਨੂੰ ਮਿਲਣ ਵਾਸਤੇ ਪਰ ਇਹ ਜਦੋਂ ਸੀਐਮ ਬਣੇ ਸੀ ਭਾਜੀ ਉਸ ਤੋਂ ਬਾਅਦ ਯਾਰ ਮੈਂ ਮਿਲ ਕੇ ਆਉਣਾ ਭਾਈ ਥੋੜਾ ਰੱਬ ਨੇ ਕੋਈ ਟਾਈਮ ਨਹੀਂ ਦਿੱਤਾ ਹੁਣ ਅੱਜ ਇਲੈਕਸ਼ਨ ਨਿਬੜ ਕੇ ਸਾਰਾ ਕੁਝ ਨਿਬੜ ਗਿਆ ਕਿਉਂਕਿ ਇਲੈਕਸ਼ਨ ਆਪਣੀ ਜਗ੍ਹਾ ਦੀ ਆ ਅਸੀਂ ਇਨਸਾਨ ਆਪਣੇ ਜਿਹਾ ਪਹਿਲਾ ਆਪਾਂ ਇਨਸਾਨ ਆ ਜੀ ਇਲੈਕਸ਼ਨ ਦੇ ਬਾਅਦ ਨਹੀਂ ਗੱਲਾਂ ਕਿਉਂਕਿ ਜੇ ਕਿਸੇ ਦਾ ਦੁੱਖ ਦਰਦ ਨਹੀਂ ਬਨਾਇਆ ਤਾਂ ਉਹਦਾ ਫਾਇਦਾ ਕੋਈ ਨਹੀਂ ਤੇ ਕਿਉਂਕਿ ਹੁਣ ਮੈਂ ਅੱਜ ਕਰਨ ਕੀਤਾ ਤਾਂ ਮੈਨੂੰ ਇਲੈਕਸ਼ਨ ਨਹੀਂ ਲੱਗਦਾ ਤੇ ਬਸ ਆਹ ਸਾਰੇ ਸੌਂਕ ਪਹਿਲਾਂ ਪਿਆਰ ਕਰਾਉਣ ਨੂੰ ਕਰਦਾ ਮੇਰੇ ਘਰ ਦੇ ਬਰੇ ਹਾਨਾ ਨਾ ਗਿਆ ਜਿਹੜਾ ਬੰਦਾ ਰਾਤ ਨੂੰ ਸੌਂਦਾ ਨਹੀਂ ਦਿਨੇ ਨਹੀਂ ਸੌਂਦਾ ਸੀਗਾ ਉਹ ਕਿੰਨੇ ਇਲੈਕਸ਼ਨ ਇਲੈਕਸ਼ਨ ਰਾਤ ਨੂੰ ਪੋਸਟਰ ਲਾਣਾ ਆਪ ਚੱਲ ਜਾਂਦਾ ਸੀਗਾ ਬੰਦਾ ਨਹੀਂ ਦੇੰਦਾ ਸੀਗਾ ਕੋਈ ਆਪ ਪ੍ਰਚਾਰ ਕਰਨਾ ਆਪ ਚੱਲ ਜਾਂਦਾ ਸੀਗਾ ਕਿ ਅਜਿਹਾ ਬੰਦਾ ਕਿੰਨਾ ਮੈਂ ਨਹੀਂ ਲੜਨਾ ਯਾਰ ਬੜੀ ਉਸਾ ਮੇਰੇ ਘਰ ਦੇ ਨਾਲ ਗੱਲ ਖਤਮ ਨਹੀਂ ਹੋ ਰਹੀ ਉਹ ਕਹਿੰਦੇ ਵੀ ਤੇਰੀ ਚਾਲ ਹੋ ਗਈ ਮੈਂ ਕਿਹਾ ਵੀ ਮੇਰੀ ਕੋਈ ਚਾਲ ਨਹੀਂ ਹੈਗੀ ਤੇ ਵਿੱਚ ਯਕੀਨ ਮੰਨ ਲਓ ਮੈਂ ਸੱਚ ਕਹਿੰਦਾ ਨਹੀਂ ਮੈਂ ਕਹਿੰਦਾ ਵੀ ਲੜ ਗਿਆ ਮਤਲਬ ਇਹ ਮਨ ਹੁਣ ਨਹੀਂ ਕਹਿੰਦਾ ਸਰ ਤੇ ਜੇ ਹੁਣ ਹੋਊਗਾ ਕਿ ਆਪਣਾ ਕੋਈ ਤਾਰੂਕਾਰ ਦੇਖਾਂਗੇ ਜਾਂ ਕੋਈ ਨਵਾਂ ਸ਼ਟਰਾਂ ਦਾ ਫਿਲ ਇੱਕ ਹੋਰ ਕਾਰੋਬਾਰ ਉਹ ਖੋਲਣਾ ਲੋ ਉਹਦੇ ਵਿੱਚ ਉਹ ਬੰਦਾ ਸਾਹਮਣੇ ਆਉਂਗਾ ਜਾਂ ਆਪਣੇ ਫਿਲਮਾਂ ਦੇ ਗਾਣਿਆਂ ਦੇ ਵਿੱਚ ਜਾਂ ਕਿ ਮੇਰਾ ਨਵਾਂ ਗਾਣਾ ਆ ਦੇ ਉਹ ਤਣਾਛੇਤੀ ਲੌਂਦਾ ਹੁੰਦਾ ਉਹਨੇ ਇਹਦਾ ਪਾਸੇ ਦਾ ਦਿਮਾਗ ਵਿੱਚ ਨਿਕਲ ਜਾਵੇ ਬਸ ਇਸ ਪਿੱਛਾ ਛੋੜ ਜਵੇ ਉਸ ਤੋਂ ਬਾਅਦ ਮੈਂ ਕੁਝ ਹੋਰ ਕਰਾਂਗਾ ਜੀ ਜ਼ਿੰਦਗੀ ਵਿੱਚ ਜੇ ਤੁਹਾਡੇ ਆਪ ਕੋ ਨੂੰ ਤੇ ਗਾਣਾ ਸੁਣਾਵਾਂ ਹਾਂ ਇਸ ਸਭ ਹੋ ਗਏ ਅੱਡੇ ਬਣ ਗਏ ਬਾਰਡਰ ਤੇ ਓਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਬਿੰਦਾਂ ਆੜਰ ਤੇ ਵਾਂਛੇ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਤਿਆਰੇ ਤੂੰ ਕੀ ਮਾਂ ਪੇ ਕਰਨ ਉਮੀਦਾਂ ਜੰਗ ਬਲ ਡਿਕਵਾਰੇ ਤੂੰ ਵੇਖ ਭਗਤ ਸਿੰਘ ਆਕੇ ਟੈਂਦੇ ਕਿਲੇ ਉਮੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਵਿੱਚ ਚੁਰਾਹੇ ਰੋਂਦੇ ਖੜੇ ਬੁੱਤ ਸ਼ਹੀਦਾਂ ਦੇ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਹੁਣ ਤਾਂ ਜ਼ਿੰਦਗੀ ਹੋ ਗਈ ਐ ਮਿੱਤਰ ਸੋਡੇ ਖਾਰੇ ਤੋਂ ਕੀ ਮਾਪੇ ਕਰਨ ਉਮੀਦਾਂ ਜੰਗ ਬਲਡ ਕੋਵਾਰੇ ਤੋਂ ਆ ਕੁਰਸੀ ਦੀ ਭੁਖ ਨੇ ਕੀਤਾ ਆ ਕੁਰਸੀ ਦੀ ਭੁਖ ਨੇ ਕੀਤਾ ਲੀਡਰ ਲਾਣਾ ਦੋਸ਼ੀਏ ਜਿੱਧਰ ਦੇਖਾਂ ਉਂਦਰ ਹੁੰਦੀ ਤੱਕੇ ਈ ਛਾਈਏ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਹੀਰ ਸੇਫ ਨਹੀਂ ਜਾਂਦੀ ਮਿੱਤਰਾ ਤਖਤ ਹਜ਼ਾਰੇ ਤੂੰ ਹੀ ਮਾਪੇ ਕਰਨ ਉਮੀਦਾਂ ਜੰਗ ਬਲੜ ਕਵਾਰੇ ਤੂੰ ਵੇਖ ਭਗਤ ਸਿੰਘ ਅੱਜ ਸੋਚ ਚਨੀ ਸਾਹਿਬ ਦੀ ਹੈ ਜੀ ਪਰ ਚਨੀ ਸਾਹਿਬ ਜਿੱਦਾਂ ਦੇ ਕੰਮ ਕਰਦੇ ਆਗੇ ਸਾਡੇ ਇਧਾਂ ਦੇ ਜਮਾਨੇ ਅੱਗੇ ਜਾਂਦੇ ਆ ਤੇ ਕਿਉਂਕਿ ਸੱਚੇ ਤੋਂ ਵੀ ਜ਼ਿਆਦਾ ਹੀ ਮੈਨੂੰ ਕੋਈ ਆਵਾਜ਼ ਆਉਂਦੀ ਚਨੀ ਸਾਹਿਬ ਜਿੱਦਾਂ ਲੈ ਜਿਲ੍ਹੇ ਨੂੰ ਬੋਟਾਂ ਨੂੰ ਗਿਆ ਮੈਂ ਕਹਿੰਦਾ ਤੁਹਾਨੂੰ ਮੇਰੇ ਨਾਮ ਤੇ ਇੱਕ ਵੋਟ ਮੈਨੂੰ ਪਾ ਦਿਓ ਜਿੱਤ ਤੁਹਾਡੇ ਕਰਦੀਆਂ ਪੰਜ ਚਾਰ ਉਧਰ ਪਾ ਦਿਓ ਕੋਈ ਯਾਰ ਜਿੱਤਣਾ ਹੈ 300 ਵਧੀਆ ਲੀਡ ਕਿੰਨੀ ਹੋ ਗਈ ਆਪਣੀ ਇਹ ਨੀਡ ਟੂ ਛੱਡਣਾ ਨੀਡ ਅਸੀਂ ਟੜਕੜ 5 6 ਲੱਖ ਤੋ ਹਾਰਾਂਗੇ ਜਪਰੀ ਤਾਂ ਚੰਨੀ ਸਾਹਿਬ ਦੀ ਕਿਹਦੀ ਛੱਤਰਾਂ ਵਾਲਾ ਫੌਦੀ ਇੰਟੈਲੀਜੈਂਟ ਬੰਦਾ ਐ ਅੱਛਾ ਲੱਗਦਾ ਉਹ ਚੰਨੀ ਸਾਹਿਬ ਦੇ ਬਾਝੇ ਲੱਗਦਾ ਆ ਟੀਨੂ ਅ ਸਿੱਤਰੋ ਘਰਾਰ ਪਰ ਗਏ ਇਹਦੇ ਬਿਲਕੁਲ ਮੁਕਾਬਲੇ ਵਿੱਚ ਨਹੀਂ ਐ ਅ ਹੋ ਸਕਦਾ ਹੋ ਨਹੀਂ ਸਕਦਾ ਪੱਕਾ ਐ ਕੀ ਇਹਦੀ ਉਹ ਬੋਟਾ ਬਦਲਣੀਆਂ ਸਿਰਫ ਮੇਰੀ ਮੇਰੀ ਇਹਨੇ ਬੋਟ ਬਦਲਣੀਆਂ ਹੋਰ ਕਿੱਦਰੀ ਨਹੀਂ ਬਣਦੀ ਬੜੀ ਅੱਛੀ ਗੱਲ ਹੈ ਇਹੇ ਹੀ ਕੰਮ ਸਾਡੇ ਪੰਜਾਬ ਦੇ ਸੀਆ ਹੋਵੇ ਫਿਰ ਦੁਆਰ ਤੋਂ ਸਾਡੇ ਪ੍ਰਧਾਨ ਮੰਤਰੀ ਵੀ ਤੁਸੀਂ ਹੋ ਨਹੀਂ ਨਹੀਂ ਓਟਾ ਪੈਣਦਾ ਹੈ ਨਾ ਪਰ ਆਪਾਂ ਨੇ ਖਰਚੇ ਨਹੀਂ ਹਟਣਾ ਨਹੀਂ ਇੰਜੀਨੀਅਰ ਬਤਰੀ ਮੈਨਣਾ ਅੱਜ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਸੀ ਉਹ ਮੇਰੇ ਕੋਲ ਆ ਜੀ ਪਹਿ ਮੰਗ ਲਾ ਪੇ ਨਕਾ ਨਕਾ ਖਰਾਬ ਬਸ ਸਰ ਜੀ ਮੈਂ ਕਹਿੰਦਾ ਅੱਜ ਮੈਂ ਕਹਿੰਦਾ ਜੋਧੜਾ ਸਮਾਸਾਰ ਚੱਕ ਲੋ ਬੜਾ ਕਹਿੰਦਾ ਮਤਲਬ ਹੋਇਆ ਕੀ ਮੈਂ ਕਹਾਂ ਵੀ ਹੁਣ ਖਤਮ ਸਾਰਾ ਕਹਿੰਦੇ ਵੀ ਨਹੀਂ ਅਸੀਂ ਤਾਂ ਨਾਲ ਆ ਜੇ ਤੇਰਾ ਬੰਦੇ ਤੂੰ ਖੜੇ ਕੀਤੇ ਜੋਨਾਂ ਤੇ ਕਦਾ ਜਿਸ ਗਿਆ ਮੈਂ ਖਾ ਜਿੱਤਨ ਦੀ ਹਾਰਨ ਦੀ ਉਹਨਾਂ ਦੀ ਕਿਰਮਤ ਆ ਮੈਂ ਕਿਸੇ ਨਾਲ ਨਹੀਂ ਖੜਾ ਸਭ ਤੁਹਾਡੇ ਆਪਣੇ ਬੰਦੇ ਸਟੈਂਡ ਲੈ ਲੋ ਦੀ ਜੁੱਤੇ ਉਹਦੇ ਸਟੈਂਡ ਨੇ ਇੱਕ ਸਟੈਗਲ ਦਾ ਸਟੈਂਡ ਦਾ ਮੈਂ ਤੁਹਾਡਾ ਵੀ ਸਟੈਂਡ ਹੋਣਾ ਜੇ ਦਾ ਤੁਸੀਂ ਆਪਣਾ ਦੇਖੋ ਮੈਂ ਆਪਣਾ ਦੇਖਣਾ ਇਹਨਾਂ ਮੈਂ ਨਹੀਂ ਉਹ ਕਹਿੰਦਾ ਦਿਨ ਨਹੀਂ ਆ ਬਾਈ ਫਿਰ ਮੋਟਾ ਨਹੀਂ ਇੱਕ ਬੰਦਾ ਬੜਾ ਭਲਾ ਮਾਸਾ ਰੱਬ ਦਾ ਬੰਦਾ ਸੀ ਆਈਡੀ ਅਫਸਰ ਆ ਬਹੁਤ ਵਧੀਆ ਖੈਂਡ ਬੰਦਾ ਹੈ ਉਹ ਕਹਿੰਦਾ 50000 ਰੁਪਏ ਤੇ ਗੱਡੀ ਮੇਰੇ ਲੋ ਤਿੰਨ ਮਹੀਨਾ ਬੱਸ ਲੈ ਮੈਂ ਉਸ ਦਾ ਬਗਲਾ ਕਸਰ پیسے ਨੂੰ ਦੇ ਦਿਓ ਪਰ ਅੱਛੇ ਨਹੀਂ ਮੈਂ ਤੇ ਰਲੂਣਾ ਪ੍ਰੋਜੈਕਸ਼ਨ ਹੀ ਲਾਉਂਗਾ ਜੀ ਕਿਉਂਕਿ ਅੱਜ ਮੈਂ ਬਹੁਤ ਵੱਡੀ ਗੱਲ ਹੋ ਗਈ ਹੈ ਕਿ ਜਿਹੜੀ ਸੁਪਨੇ ਜਿਕੇ ਸੋਚੀ ਯਾਰ ਉਹ ਬੰਦੇ ਆਪਣੇ ਧੋਖਾ ਦੇ ਦਿੰਦੇ ਨੇ ਕਿ ਆਪਾਂ ਕਦੀ ਯਕੀਨ ਨਹੀਂ ਮੰਨਿਆ ਜਿਹੜੇ ਆਪਣੇ ਬੰਦੇ ਜਦੋਂ ਧੋਖਾ ਦੇਣਾ ਬੰਦਾ ਬਾਹਰ ਨਾਲ ਲੜਾਈ ਕਰ ਲੈਂਦਾ ਜਦੋਂ ਆਪਣੇ ਦਰਕਾਰ ਹੋ ਜਾਂਦਾ ਤੇ ਆਪਣੇ ਧੋਖੇ ਕਿਹਨੇ ਘਰ ਦਾ ਪੇਟੀ ਲੰਕਾ ਟਾਵੇ ਸਾਡੇ ਘਰ ਦਾ ਬੰਦਾ ਲੰਕਾ ਢਾੜੇ ਤੇ ਬੇਤਨੀ ਮੈਂ ਕਹਾਂ ਯਾਰ ਅੱਜ ਕਮਲ ਖਤਮ ਕਿਦੇ ਵਾਸਤੇ ਕਰ ਰਹੇ ਸੀਗੇ ਜਿਨ੍ਹਾਂ ਵਾਸਤੇ ਸੀ ਸੋਚ ਕਰ ਰਹੇ ਸੀ ਉਹਨਾਂ ਵਾਸਤੇ ਫੂਜ ਕਰ ਰਹੇ ਸੀ ਬੜਾ ਸਚਿੰਤ ਕਹੜੀ ਦੇ ਦੋ ਬਾਈ ਘਰ ਵਾਲੀ ਨੂੰ ਕਰਦੇ ਸੀ ਜੀ ਕਹੀਏ ਉਹ ਬੋਲਦਾ ਕਿ ਨਹੀਂ ਨਹੀਂ ਲੈ ਫੋਟੋ ਵੀ ਕਰਾਈਏ ਪੁੱਤਾਂ ਨੇ ਨਹੀਂ ਜੀ ਤਰ ਫੋਟੋ ਉਹਨੇ ਆਪਣੇ ਘਰ ਵਾਲੇ ਨੂੰ ਪਾਈਏਗਾ ਮੇਰੇ ਭਾਈ ਜੰਨੀ ਨੂੰ ਪਾਈਏ ਨਹੀਂ ਇਹ ਸਹੀ ਗੱਲ ਇਹ ਨਹੀਂ ਜਾ ਕੇ ਚੇਚਾ ਜੀ ਮੈਂ ਦਰ ਇਹ ਗੱਲ ਕਹਿੰਦੇ ਅੰਬਰ ਸਾਹਿਬ ਜੋ ਖੜੀ ਕੀਤੀ ਸੀ ਬਾਰਨਸੀਪਾ ਖੜਾ ਹੋਣਗੇ ਮੇਰਾ ਮੇਨ ਮੁਕਾਬਲਾ ਸੀ ਤਾਂ ਮੋਦੀ ਦਾ ਕਿਉਂ ਮੇਨ ਮੁਕਾਬਲਾ ਸੀ ਤਾਂ ਜਦੋਂ ਪੰਜਾਬ ਦੇ ਹੱਕਾਂ ਵਾਸਤੇ ਮੈਂ ਲੜਿਆ ਸੀ ਵਿਦਵਾਨਾਂ ਵਾਸਤੇ ਡੈਕਟਰਾਂ ਵਾਸਤੇ ਕਿਸਾਨਾਂ ਵਾਸਤੇ ਮਜ਼ਦੂਰਾਂ ਵਾਸਤੇ ਮੈਂ ਬਰਨਾਲਸੀ ਫਾਇਲ ਭਰਨ ਗਿਆ ਤੇ ਉੱਥੇ ਕੀ ਹੋਇਆ ਮੇਨਾਂ ਸ਼ਨੀਵਾਰ ਛੁੱਟੀ ਐਤਵਾਰ ਛੁੱਟੀ ਸੋਮਵਾਰ ਨੂੰ ਪਿਓ ਤੇ ਪਤਨੇ ਲੈ ਜਾਈ ਕਰ ਦਿੱਤੀ ਚੈਂ ਦੇ ਮੂਰੇ ਉਹਨਾਂ ਨੇ ਬੰਦ ਕਰੀ ਫੜ ਕੇ ਮੰਗਲਵਾਰ ਦਾ ਪੈੜ ਪਰ ਨਾ ਆ ਗਿਆ ਛਾੜ ਦੇ ਕਹਿੰਦੇ ਕਾਲੇ ਅਸੀਂ ਸੋਚਦੇ ਰਹੇ ਵੀ ਦਿਨੋਂ ਕਿਹੜਾ ਹੋਵੇ ਜਦੋਂ ਫੈਲ ਜਾਵਾਂ ਕਲਾਵਾਗੇ ਅਸੀਂ ਫੈਲ ਲਾ ਕੇ ਮੈਂ ਤੇ ਇਹਨਾਂ ਦੇ ਵਕੀਲ ਤੇ 10 ਬੰਦੇ ਬਾਹਰ ਖੜੇ ਆਂ ਚਲੋ ਇਥੇ ਦਾ ਸਿਸਟਮ ਕੁਝ ਹੋਰ ਆ ਉਥੇ ਦਾ ਜੀ ਇੱਕ ਬੰਦਾ ਜਾ ਕੇ 13 ਰੁਪਏ ਜਮਾ ਕਰਾਏਗਾ ਬੈਂਕ ਵਿੱਚ ਉਹਦੀ ਰਸੀਦ ਲਏਗਾ ਉਹ ਬੰਦਾ ਤੁਹਾਡੇ ਨਾਲ ਹੈਗਾ ਤਾਂ ਹੀ ਪ੍ਰੋਪੋਜ਼ਲ ਮਲੇਗਾ ਸਾਰੇ ਕੰਮ ਕਰਨ ਤੋਂ ਬਾਅਦ ਵਿੱਚ ਇਹਨੇ ਪੈਸੇ ਖਰਾਬ ਕੀਤੇ ਮੈਂ ਯਾਰ ਮੈਂ ਤਾਂ ਯਾਰ ਬਹੁਤ ਗਲਤੀ ਹੋਈ ਅੱਜ ਇਦਾਂ ਵੱਡਾ ਨਹੀਂ ਰਿਸਕ ਲਾ ਸੀਗਾ ਉਹ ਛੋਟੇ ਛੋਟੇ ਰਿਸਕ ਲਈ ਸੀ ਪਰ ਜ਼ਿੰਦਗੀ ਤੇ ਇਦਾਂ ਵੱਡਾ ਰਿਸਕ ਨਹੀਂ ਲਾ ਸਕਦਾ ਇੱਕ ਜ਼ਿੰਦਗੀ ਤਾਂ ਸਮਝ ਹੀ ਬੰਦ ਗਿਆ ਵੀ ਹੁਣ ਨਹੀਂ ਕਰਨਾ ਆਪਾਂ ਤਾਂ ਸੋਚ ਲੈ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਪੀਐਮ ਬਣਨ ਦਾ ਇੱਕ ਸਾਰੀ ਸੋਚ ਲੈ ਕੇ ਚੱਲੇ ਸੀਗੇ ਤੇ ਮੈਂ ਤੁਹਾਨੂੰ ਦੱਸਾਂ ਕਮਿਟੀ ਹੈ ਜਿਸ ਬਾਰੇ ਸੀ ਨਾ ਮੋਦੀ ਨੇ ਮੁੱਖ ਬਜਟ ਅਲੱਗ ਅਸੀਂ ਮੁੱਖੀ ਉਹਨੇ ਵੀ ਉੱਥੇ ਕਿਹਾ ਜਿਵੇਂ ਕਿ ਮੋਦੀ ਸਾਹਿਬ ਨੇ ਕਿਹਾ ਵਾ ਮੈਂ ਸੰਵਿਧਾਨ ਦੇ ਰੱਖਸ਼ ਨਹੀਂ ਮੰਨਦਾ ਮੈਂ ਸੰਵਿਧਾਨ ਨਹੀਂ ਮੰਨਦਾ ਤੇ ਸਾਡੇ ਬਾਬਾ ਸਾਹਿਬ ਦਾ ਸਾਡੇ ਮਾਪ ਦਾ ਸਾਡੀ ਅੱਖਾਂ ਨੇ ਸਾਡੇ ਬਾਲਕ ਸਮਾਜ ਗੁਰੂ ਅਰਦਾਸ ਸਮਾਜ ਮਹਾਸ਼ਾਤਮਾ ਜੀ ਸਾਰੇ ਕਬੀਰ ਸਮਾਜ ਸਾਰੇ ਸਮਾਜ ਕੱਚੇ ਰਹੇ ਇਸੇ ਨੇ ਵੀ ਜਨਰਲ ਕਰਨਾ ਕਿ ਜਿੱਦਾਂ ਜੋ ਕਾਗਜ਼ ਸੀਗਾ ਮੈਂ ਆਪਣਾ ਪੂਰਾ 1.5-2 ਲੱਖ ਰੁਪਏ ਇਕੱਠਾ ਕਰਕੇ ਚੱਲ ਗਿਆ ਸਾਰਾ ਤਿਆਰੀ ਟੁਰੀ ਕਰਕੇ ਪੂਰੀ ਪਲੈਨਿੰਗ ਨਾਲ ਪਰ ਮੈਨੂੰ ਨਹੀਂ ਪਤਾ ਸੀ ਕਿ ਗੇਮ ਖਤੋਲ ਹੋ ਜਾਣੀ ਹੈ ਉਹ ਕਿ ਸਾਰਾ ਗੇਮ ਹੀ ਬੰਦ ਹੋ ਗਈ ਮੈਂ ਉਹਨਾਂ ਤੇ ਕਹ ਲਿਆ ਕਿ ਯਾਰ ਸਾਰੇ ਲੋਕੀ ਬਾਹਰ 200 ਬੰਦਾ ਫਾਈਲ ਲੈ ਕੇ ਬਾਹਰ ਖੜਾ ਸੀਗਾ ਤੇ ਮੈਂ ਵੀ ਖੜਾ ਸੀਗਾ ਪਰ ਤਾਂ ਕਿੰਨੀ ਗੱਲ ਨਹੀਂ ਚਲੋ ਪਰਮਾਤਮਾ ਰੱਬ ਸਭ ਨੂੰ ਰਾਈ ਰੱਖੇ ਤੇ ਤੁਹਾਨੂੰ ਜਿੰਦਾਬਾਦ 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 ਚਰਨ ਜੀ ਚਰਨ ਜੀ ਜਿੰਦਾਬਾਦ ਸਾਡੇ ਸੀਮਾ ਆਰਵਾ ਚਰਨ ਜੀ ਚਲੀ ਜੀ ਅਸੀਂ ਫੇਰ ਦੁਆ ਕਰਾਂਗੇ ਰਾਮਤੂ ਤੇ ਰਾਹੁਲ ਸਾਹਿਬ ਜੀ ਨੂੰ ਕਹਾਂਗੇ ਔਰ ਸੋਨੀਆ ਕਾਂ ਵੀ ਤੇ ਅਰਦਾਸ ਕਰਾਂਗੇ ਹੱਥ ਜੋੜ ਕੇ ਬੇਨਤੀ ਕਰਾਂਗੇ ਉਹਨਾਂ ਦੇ ਰਾਬਤ ਦੇ ਕਿ ਅਰਦਾਸ ਕਰਾਂਗੇ ਔਰ ਸੋਨੀਆ ਗਾਦੀ ਜੀ ਨੂੰ ਕਹਾਂਗੇ ਰਾਹੁਲ ਗਾਦੀ ਨੇ ਤੁਹਾਂ ਦੇ ਵੀ ਸਾਡੇ ਸੀਐਮ ਸਾਹਿਬ ਤੇ ਦੁਆ ਕਰਾਂ ਤੇ ਜਿਨ੍ਹਾਂ ਨੇ ਇੱਕ ਗੱਲ ਕੀਤੀ ਸੀ ਕਿ ਕਾਕਰ ਉੱਠੀ ਗੱਲ ਚੰਨੀ ਸਾਹਿਬ ਕਰਨ ਦੇ ਮਸਲੇ ਹੱਲ